ਇਹ ਸਾਡੀ ਫੂਡ ਸੇਫਟੀ ਡਿਪਾਰਟਮੈਂਟ ਹੈ ਜਿਹੜਾ ਸਾਡੇ ਫੂਡ ਸੇਫਟੀ ਟੀਮ ਨੂੰ ਸਵੇਰੇ ਸਵੇਰੇ ਇੱਕ ਸੂਚਨਾ ਇਹਨਾਂ ਨੂੰ ਕਿਸੇ ਗੁਪਤ ਸੋਰਸ ਤੋਂ ਪ੍ਰਾਪਤ ਹੋਈ ਸੀ ਕਿ ਸ਼ਾਮ ਨਗਰ 'ਚ ਕੋਈ ਘਰ ਹੈ, ਉੱਥੇ ਮਤਲਬ ਇਹ ਲੋਕ ਬਣਾ ਰਹੇ ਆ ਘਿਓ ਔਰ ਸੁੱਕਾ ਦੁੱਧ ਔਰ ਕਰੀਮ ਵਗੈਰਾ। ਚਾਲੀ ਕਿਲੋ ਘਿਓ and about ten, ten packets of dry powder, milk powder, ten kgs cream ਜਿਹੜੀ ਹੁੰਦੀ ਹੈ, ਉਹ ਇਹਨਾਂ ਨੂੰ ਉੱਥੇ ਮਿਲੀ ਸੀ।
ਮੈਮ, ਇਹ ਵੀ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਵੱਲੋਂ ਹੀ ਜੋ ਹੈ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਸੇਮ ਇਦਾਂ ਹੀ ਕੀਤਾ ਗਿਆ ਤੇ ਦੋ ਹਜ਼ਾਰ ਵੀਹ ਦੇ ਵਿੱਚ ਵੀ।
ਇਹ ਦੋ ਹਜ਼ਾਰ ਸਤਾਰਾਂ ਚ ਵੀ ਇਹਨਾਂ ਦੇ ਅਗੇਂਸਟ ਹੋਈ ਸੀ ਐਨਜੀ ਰੇਡ ਇੱਕ, ਤੇ ਦੋ ਹਜ਼ਾਰ ਵੀਹ ਚ ਵੀ ਹੋਈ ਸੀ ਐਂਡ ਦੋ ਹਜ਼ਾਰ ਤੇਈ ਚ ਇਹਨਾਂ ਨੂੰ ਪੀਓ ਕਰਾਰ ਦੇ ਦਿੱਤਾ ਗਿਆ ਸੀ।
ਮੈਮ, ਪਹਿਲੇ ਕੋਈ ਐਕਸ਼ਨ ਨਹੀਂ ਲਿੱਤਾ ਗਿਆ ਜੋ ਕਿਉਂਕਿ ਦੋ ਵਾਰ ਇਹ ਚੀਜ਼ਾਂ ਹੋ ਚੁੱਕੀਆਂ ਨੇ, ਉਸ ਦੇ ਬਾਵਜੂਦ ਵੀ ਇਹ ਤੀਜੀ ਵਾਰ ਇਹ ਚੀਜ਼ ਕਰ ਰਹੇ ਹੈ।
ਦੇਖੋ, ਸਾਡੀ ਜਿਹੜੀ ਹੈਲਥ ਡਿਪਾਰਟਮੈਂਟ ਹੈ ਜਾਂ ਸਾਡਾ ਫੂਡ ਸੇਫਟੀ ਡਿਪਾਰਟਮੈਂਟ ਹੈ, ਉਹ ਐਕਸ਼ਨ ਟੇਕਿੰਗ ਅਥਾਰਟੀ ਨਹੀਂ ਹੈ, ਸਾਡੇ ਕੋਲ ਇਹ ਨਹੀਂ ਹੈਗੇ। ਜਿਵੇਂ ਕਿ ਐਸ ਪਰ ਰੂਲਸ ਅਸੀਂ ਇਹ ਕੇਸ ਅੱਗੇ ਚਲਾ ਗਿਆ ਐਂਡ ਪੁਲਿਸ ਵੀ ਉੱਥੇ ਅੱਜ ਮੌਜੂਦ ਸੀ, ਤੇ ਜਿਹੜੇ ਪੀਓ ਹੋਏ ਹੈ ਕਰਾਰ, ਉਹਨਾਂ ਤੇ ਜਿਹੜਾ ਵੀ ਐਕਸ਼ਨ ਲੈਣਾ ਉਹ ਪੁਲਿਸ ਡਿਪਾਰਟਮੈਂਟ ਲੈ ਲੈਣਾ।
ਤੇ ਮੈਮ, ਜਦੋਂ ਤੁਸੀਂ ਉੱਥੇ ਪਹੁੰਚੇ ਤੇ ਉਹਨਾਂ ਨੇ ਅ, ਇੱਕੋ ਦਮ ਹੀ ਸਭ ਕੁਝ ਡਿਸਟਰੋਏ ਕਰ ਦਿੱਤਾ ਜਾਂ ਅ, ਮੌਕੇ ਤੇ ਉਹ ਭੱਜਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਕੁਝ?
ਅ, ਜਦੋਂ ਮੈਂ ਪਹੁੰਚੀ ਹਾਂ ਉੱਥੇ ਤਾਂ ਮੈਨੂੰ ਇਹ ਦੱਸਿਆ ਗਿਆ ਸੀ, I think ਉਹ ਇੱਕ ਕਪਲ ਸੀਗੇ, ਹਸਬੈਂਡ ਐਂਡ ਵਾਈਫ, ਤੋਂ ਵਾਈਫ ਵਾਸ there ਔਰ ਹਸਬੈਂਡ ਸ਼ਾਇਦ ਪਹਿਲੇ ਫਰਾਰ ਹੋ ਗਿਆ ਸੀ।